ਭੋਲੇ ਭਾਏ ਮਿਲੇ ਰੰਗ ਰਾਇਆ। ਪਰਮੇਸ਼ਰ ਦੀ ਪ੍ਰਾਪਤੀ ਭੋਲੇ ਭਾਅ ਨਾਲ ਹੀ ਹੁੰਦੀ ਹੈ। ਜੇ ਮਨੁੱਖ ਚਾਹੇ ਕਿ ਮੈਂ ਰੱਬ ਨੂੰ ਮਿਲਣਾ, ਪਰਮੇਸ਼ਰ ਨੂੰ, ਜੇ ਤਾਂ ਸੁਭਾਅ ਦੇ ਵਿੱਚ ਚਲਾਕੀ ਹੈ ਫਿਰ ਨਹੀਂ ਰੱਬ ਮਿਲਣਾ। ਚਤੁਰਾਈ ਨਾ ਚਤੁਰਭੁਜ ਪਾਈਐ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਉਹ ਜਿਹੜਾ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਸਭ ਕੁਝ ਤੇਰੇ ਵੱਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵੱਸ ਭਗਤਾਂ ਤਾਣ ਤੇਰਾ। ਉਹ ਭਗਤਾਂ ਦੇ ਵੱਸ ਹੈ। ਜਿੱਥੇ ਵੀ ਭਗਤਾਂ ਨੇ ਯਾਦ ਕੀਤਾ ਹੈ, ਪਰਮੇਸ਼ਰ ਆਣ ਕੇ ਉਹਨਾਂ ਦੀ ਮਦਦ ਕਰਦਾ ਹੈ। ਕਈ ਵਾਰ ਤਾਂ ਪਰਮੇਸ਼ਰ ਨੇ ਭਗਤਾਂ ਦੇ ਰੂਪ ਧਾਰ ਕੇ ਵੀ ਕੰਮ ਕੀਤੇ। ਦੁਆਪਰ ਦੀ ਕਥਾ ਆਉਂਦੀ ਹੈ ਦ੍ਰੋਪਦੀ ਦੀ। ਉਹਨੇ ਯਾਦ ਕੀਤਾ ਸੀ ਕ੍ਰਿਸ਼ਨ ਜੀ ਨੂੰ ਕਿ ਮੇਰੀ ਲਾਜ ਰੱਖੋ। ਦ੍ਰੋਪਦੀ, ਭਾਈ ਗੁਰਦਾਸ ਜੀ ਲਿਖਦੇ ਨੇ, ਅੰਦਰ ਸਭਾ ਦੁਰਸਾਸਣੇ ਮੱਥੇ ਵਾਲ ਦ੍ਰੋਪਦੀ ਆਂਦੀ। ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਪੰਜੇ ਪਾਂਡਵ ਵੇਖਦੇ ਔਕਟ ਰੁੱਧੀ ਨਾਰ ਜਿਨ੍ਹਾਂ ਦੀ। ਸਭ ਪੰਜੇ ਪਾਂਡਵ ਦੇਖ ਰਹੇ ਨੇ, ਕੋਈ ਮਦਦ ਨਹੀਂ ਕਰ ਸਕਦੇ। ਅੱਖੀ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੇ ਬਿਲਲਾਂਦੀ। ਅੱਖਾਂ ਮੀਟ ਲੀਆਂ ਜਦੋਂ ਕੋਈ ਆਸਰਾ ਨਾ ਰਿਹਾ। ਜਿੰਨੀ ਦੇਰ ਤੱਕ ਸਾਡੇ ਸੰਸਾਰ ਦੇ ਆਸਰੇ ਬਹੁਤ ਨੇ ਨਾ, ਅਸੀਂ ਰੱਬ ਨੂੰ ਯਾਦ ਹੀ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਸਾਡਾ ਪਿਤਾ ਕਰ ਦੇਗਾ, ਸਾਡਾ ਰਿਸ਼ਤੇਦਾਰ ਕਰ ਦੇਗਾ, ਆਹ ਅਫਸਰ ਕੰਮ ਕਰ ਦੇਗਾ। ਅੱਖੀ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੇ ਬਿਲਲਾਂਦੀ। ਕੱਪੜ ਕੋਟ ਉਸਾਰੇ ਉਨ ਥੱਕੇ ਦੂਤ ਨਾ ਪਾਰ ਵਸਾਂਦੀ। ਕੱਪੜ ਉਸਾਰ ਦਿੱਤਾ ਕ੍ਰਿਸ਼ਨ ਜੀ ਨੇ। ਹੱਥ ਮਰੋਰਣ ਸਿਰ ਤੁੜਨ, ਪਛੋਤਾਣ ਕਰਨ ਜਾਏ ਜਾਂਦੀ। ਫਿਰ ਪਛਤਾਵਾ ਹੀ ਹੱਥ ਰਹਿ ਗਿਆ। ਕਰ ਆਈ ਠਾਕੁਰ ਮਿਲੇ ਪੈਜ, ਰਹੀ ਬੋਲੇ ਸ਼ਰਮਾਂਦੀ। ਨਾਥ ਅਨਾਥਾਂ ਬਾਣ ਤੁਰੰਦੀ। ਕ੍ਰਿਸ਼ਨ ਜੀ ਕੋਲ ਜਦੋਂ ਆਈ, ਠਾਕੁਰ ਨੂੰ ਮਿਲੀ, ਕਹਿਣ ਲੱਗੇ ਬੜੇ ਦੇਰ ਲਾਤੀ ਤੁਸੀਂ ਆਉਣ ਦੇ ਵਿੱਚ। ਕਹਿਣ ਲੱਗੇ ਤੂੰ ਯਾਦ ਤਾਂ ਕਰਦੀ, ਪਹਿਲਾਂ ਤੈਨੂੰ ਆਪਣੇ ਤੇ ਮਾਣ ਸੀ, ਬਲ ਸੀ, ਪਾਂਡਵਾਂ ਤੇ ਸੀ, ਭੀਸ਼ਮ ਪਿਤਾਮਾ ਤੇ ਸੀ। ਜਦੋਂ ਕੋਈ ਆਸਰਾ ਨਾ ਰਿਹਾ ਉਸ ਸਮੇਂ ਅੱਖੀ ਮੀਟ ਧਿਆਨ ਧਰ, ਕਿੰਨਾ ਕੁ ਸਮਾਂ ਲੱਗਾ ਹੋਣਾ।
ਹਾ ਹਾ ਕ੍ਰਿਸ਼ਨ ਕਰੇ ਬਿਲਲਾਂਦੀ, ਕ੍ਰਿਸ਼ਨ ਜੀ ਨੂੰ ਪੁਕਾਰਿਆ ਉਹਨੇ। ਪਰਮੇਸ਼ਰ ਦੁਆਪਰ ਯੁੱਗ ਦੇ ਅਵਤਾਰ ਨੇ ਕ੍ਰਿਸ਼ਨ ਜੀ। ਪਰਮੇਸ਼ਰ ਤਾਂ ਰੂਪ ਵੀ ਧਾਰਨ ਕਰ ਲੈਂਦਾ ਹੈ। ਸੈਣ ਜੀ ਦੀ ਕਥਾ ਹੁੰਦੀ ਹੈ। ਸੁਣ ਪ੍ਰਤਾਪ ਕਬੀਰ ਦਾ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਵਾ ਸੈਣ ਨਾਈ। ਪ੍ਰਤਾਪ ਸੁਣਿਆ, ਪ੍ਰੇਮ ਭਗਤ, ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ। ਰਾਤ ਨੂੰ ਪ੍ਰੇਮਾ ਭਗਤੀ ਦੇ ਵਿੱਚ ਬੈਠੇ ਰਹਿੰਦੇ ਨੇ, ਬੰਦਗੀ ਕਰਦੇ ਨੇ, ਭਗਤੀ ਕਰਦੇ ਨੇ। ਤੇ ਜਦੋਂ ਭਲਕੇ ਸਵੇਰ ਹੋਣ ਵਾਲੀ ਹੁੰਦੀ ਹੈ, ਰਾਜੇ ਨੇ ਜਾ ਕੇ ਮੁੱਠੀ ਚਾਪੀ ਕਰਨੀ, ਰਾਜਾ ਠੀਕ ਨਹੀਂ ਸੀ ਉਹਦਾ। ਮੁੱਠੀ ਚਾਪੀ ਕਰਨੀ, ਰਾਜਾ ਠੀਕ ਨਹੀਂ ਸੀ ਉਹਦਾ। ਕਰਨੀ, ਇਸ਼ਨਾਨ ਕਰਾਉਣਾ। ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ, ਆਏ ਸੰਤ ਪਰੌਣੇ ਕੀਰਤਨ ਹੋਵਾ ਰੈਣ ਸਬਾਈ। ਅੱਜ ਕਿਉਂਕਿ ਭਗਤ ਸਨ, ਭਗਤਾਂ ਕੋਲ ਸੰਤਾਂ ਨੇ ਆਉਣਾ। ਆ ਗਏ ਨੇ ਆ ਗਏ ਨੇ ਘਰ ਸੰਤ ਪਰੌਣੇ ਨੇ, ਘਰ ਸੰਤ ਪਰੌਣੇ।
ਆ ਗਏ ਨੇ ਘਰ ਸੰਤ ਪਰੌਣੇ, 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 ਸੰਤ ਪਰੌਣੇ ਘਰ ਪਰੌਣੇ, ਸੰਤ ਪਰੌਣੇ ਘਰ ਸੰਤ ਪਰੌਣੇ, ਸੰਤ ਪਰੌਣੇ।
ਆ ਗਏ ਨੇ ਘਰ ਸੰਤ ਪਰੌਣੇ, ਆ ਗਏ ਨੇ ਘਰ ਸੰਤ ਪਰੌਣੇ।
ਆ ਗਏ ਨੇ ਘਰ ਸੰਤ ਪਰੌਣੇ, ਆ ਗਏ ਸੰਤ ਪਰੌਣੇ, ਆ ਗਏ ਘਰ ਸੰਤ ਪਰੌਣੇ, ਆ ਗਏ ਨੇ ਘਰ ਸੰਤ ਪਰੌਣੇ।
ਸੁਣ ਪ੍ਰਤਾਪ ਕਬੀਰ ਦਾ, ਆਏ ਸੰਤ ਪਰੌਣੇ, ਕੀਰਤਨ ਹੋਆ ਰੈਣ ਸਬਾਈ। ਛੱਡ ਨਾ ਸਕੈ ਸੰਤ ਜਨ, ਰਾਜ ਦੁਆਰ ਨ ਦੇਵ ਕਮਾਈ। ਅੱਜ ਸੈਣ ਭਗਤ ਜੀ ਦੇ ਘਰ ਸੰਤ ਆ ਗਏ ਪ੍ਰਾਹੁਣੇ। ਜਦੋਂ ਸਾਧੂ ਸੰਤ ਪਹੁੰਚ ਗਏ ਤੇ ਕੀਰਤਨ ਸ਼ਾਮ ਨੂੰ ਸ਼ੁਰੂ ਹੋ ਗਿਆ। ਛਾੜ ਨਾ ਸਕੈ ਸੰਤ ਜਨਾ, ਹੁਣ ਉਹਨਾਂ ਨੂੰ ਛੱਡ ਨਹੀਂ ਸਕਦਾ। ਕਈ ਬੰਦੇ ਕਹਿੰਦੇ ਜੀ ਸਾਡੇ ਕੋਲ ਨਾ ਸਮਾਂ ਨਹੀਂ, ਸਭ ਬਹਾਨੇ ਨੇ।
ਸਮਾਂ ਸਾਡੇ ਕੋਲ ਹੈਗਾ, ਜਿਹੜੀ ਚੀਜ਼ ਸਾਨੂੰ ਚੰਗੀ ਲੱਗਦੀ ਹੈ ਉਹਦੇ ਪਿੱਛੇ ਅਸੀਂ ਸਮਾਂ ਲਾਉਂਦੇ ਹਾਂ। ਅਸੀਂ ਖੇਤੀ ਕਰਦੇ, ਪੈਸਾ ਚੰਗਾ ਲੱਗਦਾ, ਮਿਹਨਤ ਕਰਦੇ, ਪੈਸਾ ਕਮਾਈਏ। ਇਹ ਨਹੀਂ ਕਿ ਸਮਾਂ ਨਹੀਂ, ਸਮਾਂ ਸਭ ਕੋਲ ਹੈ ਸਿਮਰਨ ਕਰਨ ਵਾਸਤੇ। ਜਦੋਂ ਮਰ ਕੇ ਅੱਗੇ ਧਰਮ ਰਾਜਾ ਕੋਲ ਗਏ ਨਾ, ਤੇ ਧਰਮ ਰਾਜਾ ਨੇ ਇਹ ਕੋਈ ਨੌਕਰੀ ਵੀ ਛੱਡਤੀ, ਨਹੀਂ ਗਿਆ ਅੱਜ ਨੌਕਰੀ ਤੇ, ਸੰਤਾਂ ਦੇ ਵਿੱਚ ਹੀ ਕੀਰਤਨ ਵਿੱਚ ਹੈ।
ਮੈਂ ਕੀਰਤਨ ਪਰਧਾਨਾ ਕਲ ਜੁਗ ਮੈਂ ਤਨ ਪਰਧਾਨਾ ਕਲ ਜੁਗ ਪਰਧਾਨਾ ਕਲ ਜੁਗ ਮੈਂ ਕੀਰਤਨ ਪਰਧਾਨਾ ਕਲ ਜੁਗ ਮੈਂ
ਕੀਰਤਨ ਕਲ ਜੁਗ ਮੈਂ ਕੀਰਤਨ, ਕਲ ਜੁਗ ਮੈਂ ਕੀਰਤਨ ਪ੍ਰਧਾਨਾ,
ਕਲ ਜੁਗ ਮੈਂ ਕੀਰਤਨ ਪਰਧਾਨਾ, ਕਲ ਜੁਗ ਮੈਂ ਕੀਰਤਨ ਪਰਧਾਨਾ, ਕਲ ਜੁਗ ਮੈਂ ਕੀਰਤਨ ਪਰਧਾਨਾ, ਕਲ ਜੁਗ ਮੈਂ ਪਰਧਾਨਾ,
ਕੀਰਤਨ ਪ੍ਰਧਾਨਾ ਕਲ ਜੁਗ ਮੈਂ, ਕੀਰਤਨ ਪ੍ਰਧਾਨਾ ਕਲ ਜੁਗ ਮੈਂ,
ਕੀਰਤਨ ਪਰਧਾਨਾ ਕਲ ਜੁਗ ਮੈਂ, ਕੀਰਤਨ ਪਰਧਾਨਾ ਕਲ ਜੁਗ ਮੈਂ, ਕੀਰਤਨ ਪਰਧਾਨਾ ਕਲ ਜੁਗ ਮੈਂ, ਕੀਰਤਨ ਪਰਧਾਨਾ ਕਲ ਜੁਗ ਮੈਂ।
ਛਾੜ ਨਾ ਸਕੇ ਸੰਤ ਜਨ ਰਾਜ ਦਵਾਰ ਨਾ ਸੇਵ ਕਮਾਈ। ਅੱਜ ਰਾਜੇ ਕੋਲ ਨਹੀਂ ਗਿਆ ਭਗਤ। ਸੈਣ ਰੂਪ ਹਰ ਜਾਏ ਕੇ, ਹੁਣ ਭਗਵਾਨ ਨੇ ਸੈਣ ਦਾ ਰੂਪ ਧਾਰਨ ਕੀਤਾ ਹੈ।
ਸੈਣ ਰੂਪ ਹਰ ਜਾਏ ਕੇ ਆਇਆ ਰਾਣੇ ਨੂੰ ਰਜਾਈ। ਸੈਣ ਦਾ ਰੂਪ ਧਾਰ ਕੇ ਭਗਵਾਨ ਪਰਮੇਸ਼ਰ ਆਪ ਰਾਜੇ ਦੀ ਸੇਵਾ ਕਰਨ ਚਲਾ ਗਿਆ। ਰੱਬ ਕਿੰਨਾ ਦਿਆਲੂ ਹੈ, ਕਿੰਨਾ ਕਿਰਪਾਲੂ ਹੈ। ਜੇ ਲੋੜ ਪਏ ਤੇ ਨੌਕਰੀ ਤੱਕ ਕਰਨ ਨੂੰ ਤਿਆਰ ਹੋ ਜਾਂਦਾ ਹੈ, ਇੰਨਾ ਸਮਰੱਥ। ਇੱਧਰ ਭਗਤ ਜੀ ਜਦੋਂ ਸਵੇਰ ਹੋ ਚੁੱਕੀ ਹੈ, ਸਾਧ ਜਨਾਂ ਨੂੰ ਵਿਦਾ ਕਰ। ਹੁਣ ਸੰਤਾਂ ਨੂੰ, ਸਾਧੂਆਂ ਨੂੰ ਵਿਦਾ ਕੀਤਾ। ਰਾਜ ਦਵਾਰ ਗਿਆ ਸਰਮਾਈ। ਹੁਣ ਰਾਜੇ ਦੇ ਦੁਆਰੇ ਦੇ ਵਿੱਚ ਗਿਆ ਤੇ ਸ਼ਰਮ ਆ ਰਹੀ ਹੈ ਕਿ ਮੈਂ ਕੀ ਕਹਾਂਗਾ ਰਾਜੇ ਨੂੰ ਕਿ ਮੈਂ ਕਿਉਂ ਨਹੀਂ ਆ ਸਕਿਆ। ਰਾਣੇ ਦੂਰੋਂ ਸੱਦ ਕੇ, ਰਾਜੇ ਨੇ ਦੂਰੋਂ ਬੁਲਾਇਆ। ਗੱਲੋਂ ਖਵਾਏ ਖੋਲ ਪਹਿਨਾਈ। ਉਹਨੂੰ ਆਪਣੇ ਗਲ ਦੀ ਜਿਹੜੀ ਮੋਤੀਆਂ ਦੀ ਮਾਲਾ ਸੀ ਉਹ ਸੈਣ ਜੀ ਦੇ ਗਲ 'ਚ ਪਾ ਦਿੱਤੀ। ਤੇ ਰਾਜਾ ਕਹਿਣ ਲੱਗਾ, ਅਸੀਂ ਕਾਹਦੇ ਰਾਜੇ ਆ, ਰਾਜੇ ਤਾਂ ਤੁਸੀਂ ਹੋ, ਤੁਹਾਡੇ ਹੱਥ ਲੱਗਿਆ ਮੇਰਾ ਰੋਗ ਦੂਰ ਹੋ ਗਿਆ। ਅੱਜ ਤੁਸੀਂ ਇੰਨੀ ਚੰਗੀ ਤਰ੍ਹਾਂ ਮੁੱਠੀ ਚਾਪੀ ਕੀਤੀ ਹੈ, ਇੰਨੀ ਚੰਗੀ ਤਰ੍ਹਾਂ ਮੁੱਠੀ ਚਾਪੀ ਕੀਤੀ। ਵਸ ਕੀਤਾ ਹੋ ਤੁਧ ਅੱਜ, ਬੋਲੇ ਰਾਜਾ ਸੁਣੇ ਲੁਕਾਈ। ਕਹਿਣ ਲੱਗੇ ਅੱਜ ਤੁਸੀਂ ਵਸ ਕਰ ਲਿਆ। ਰਾਜਾ ਬੋਲ ਰਿਹਾ, ਲੁਕਾਈ ਸੁਣ ਰਹੀ ਹੈ, ਸਾਰੇ ਲੋਕ ਸੁਣ ਰਹੇ ਨੇ। ਪ੍ਰਗਟ ਕਰੇ ਭਗਤ ਵਡਿਆਈ। ਉਹ ਆਪਣੇ ਭਗਤਾਂ ਦੀ ਵਡਿਆਈ ਸੰਸਾਰ ਵਿੱਚ ਪ੍ਰਗਟ ਕਰ ਦਿੰਦਾ ਹੈ। ਜਿਨ੍ਹਾਂ ਨੇ ਪਰਮੇਸ਼ਰ ਦਾ ਸਿਮਰਨ ਕੀਤਾ, ਸੇਵਾ ਕੀਤੀ ਹੈ, ਉਹਨਾਂ ਦੀ ਵਡਿਆਈ ਪਰਮੇਸ਼ਰ ਆਪ ਪ੍ਰਗਟ ਕਰਦਾ ਹੈ।